ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪਿਪਲੀ ਦੇ ਵਿੱਚ। ਪੁਰਾਣੀ ਪਿਪਲੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਇਹ ਪਿਪਲੀ ਰਹਿ ਜਾਂਦੀ ਆ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਰਹਿ ਜਾਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ, ਦੋਵੇਂ ਜਾਨਵਰ ਹੀ ਸੂਏ ਸਵਾਏ ਤੇ ਤਿਆਰ ਦੁੱਧ ਵਾਲੇ ਮਿੱਤਰੋ ਹੋਣਗੇ। ਭਾਅ ਵੀ ਤੁਹਾਡੇ ਕੰਮ ਦੇ ਹੋਣਗੇ, ਜਿੰਨੇ ਕੋ ਕਿਸੇ ਨੇ ਪੈਸੇ ਲਾਉਣੇ ਉਸ ਹਿਸਾਬ ਤੇ ਤੁਹਾਡੀ ਸੈਟਿੰਗ ਆ ਜਾਊਗੀ, ਮੇਰਾ ਹਿਸਾਬ ਮਨ ਕਹਿੰਦਾ, ਕਿਉਂਕਿ ਆ ਮੈਂਹ ਵੀ ਸੂਈ ਸਵਾਈ ਚੰਗੇ ਦੁੱਧ ਦੀ ਮਾਲਕਣ ਆ ਤੇ ਚੰਗਾ ਹੀ ਇਹਦਾ ਥੋੜਾ ਜਿਹਾ ਜਾਇਜ਼ ਭਾਅ ਦੇ ਵਿੱਚ ਹੀ ਤੁਹਾਨੂੰ ਮਿਲ ਜਾਊਗੀ। ਕਰਦੇ ਆ ਗੱਲਬਾਤ, ਰੇਟ ਦੇਣ ਲੈਣ ਵਾਲੇ ਤੇ ਨੇੜੇ ਜੇ ਕਰਾਵਾਂਗੇ ਆਪਾਂ ਵੀਰ ਤੋਂ। ਸਤਿ ਸ਼੍ਰੀ ਅਕਾਲ ਜੱਸੇ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਵਧੀਆ ਬਾਈ, ਠੀਕ ਠਾਕ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਵਧੀਆ ਵੀਰੇ, ਠੀਕ ਠਾਕ।
ਠੀਕ ਆ। ਅੱਛਾ ਜੱਸੇ ਬਾਈ, ਵਪਾਰ ਦਾ ਕੰਮ ਹੀ ਆ ਹਨਾ?
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ, ਦੇ ਨਾਲ ਨਾਲ ਫਿਰ ਪਸ਼ੂ ਦਵਾ ਵੀ ਦਿੰਦੇ ਆ ਹਨਾ?
ਹਾਂਜੀ, ਦਵਾ ਵੀ ਦਿੰਦੇ ਵੀਰੇ।
ਠੀਕ ਆ ਵੀਰੇ। ਅੱਛਾ ਜੱਸੇ ਬਾਈ, ਆ ਮੈਂਹ ਆ ਜਿਹੜੀ, ਇਹਦੀ ਕੀ ਡਿਟੇਲ ਆ ਵੀਰੇ ਯਾਰ?
ਇਹ ਵੀਰੇ ਤੀਜਾ ਸੂਆ ਸੂਈ ਆ ਤੇ 18 ਕੁ ਦਿਨ ਹੋ ਗਏ ਸੂਈ ਨੂੰ ਇਹਨੂੰ।
ਠੀਕ ਆ। ਠੀਕ ਆ।
ਦੁੱਧ ਹੈਗਾ 10 ਕਿਲੋ ਕੰਡੇ ਵਾਲਾ, ਦੋਵੇਂ ਟਾਈਮ ਚੋ ਕੇ ਲੈ ਜੇ ਕੋਈ।
ਠੀਕ ਆ ਬਾਈ, ਚਵਾਈ ਦੇ 10 ਕਿਲੋ ਦੁੱਧ ਕੰਡੇ ਲਾਉਂਦੀ ਆ ਹੈ।
ਇੱਕ, ਹਾਂਜੀ ਹਾਂਜੀ, ਇੱਕ ਨੰਬਰ ਚਵਾਈ।
ਠੀਕ ਆ, ਤੇ ਕੱਟਾ ਆ ਗਿਆ ਮਗਰ ਕਿ ਵੀਰੇ ਕੱਟੀ?
ਕੱਟਾ ਵੀਰੇ, ਕੱਟਾ।
ਅੱਛਾ, ਕੱਟਾ ਆ ਗਿਆ ਮਗਰ ਆ ਜਿਹੜਾ ਨਾਲ ਹੀ ਜਾਂਦੇ ਹਨਾ। ਅੱਛਾ, ਚਵਾਈ ਪੋਲੀ ਬਿਲਕੁਲ?
ਹਾਂਜੀ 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 ਹਾਂਜੀ, ਪੋਲੀ ਵੀਰੇ ਰੂਹਾਂ ਵਰਗੀ।
ਠੀਕ ਆ ਬਾਈ, ਤੇ ਵੀਰੇ ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਵੀਰੇ 70,000 ਰੁਪਏ।
ਠੀਕ ਆ, ਕੱਢਿਓ ਬਾਹਰ ਨੂੰ ਵੀਰੇ, ਤੋਰਿਓ ਮਾੜਾ ਜਿਹਾ। ਲੈ ਮਿੱਤਰੋ, 70,000 ਰੁਪਈਆ ਮੈਂਹ ਦੀ ਡਿਮਾਂਡ ਆ, ਮਗਰ ਇਹਦੇ ਕੱਟਾ ਵਾ, 10 ਕਿਲੋ ਦੁੱਧ ਕੰਡੇ ਲਾਉਂਦੀ ਐ, ਜਿਹੜਾ ਚਵਾਉਂਦੀ ਆ ਭਾਂਡੇ ਦੇ ਵਿੱਚ ਪਾਉਂਦੀ ਆ। ਕਰਮਾਂ ਵਾਲੀ ਪਲੀ ਸਾਂਭੀ ਵਾਡੀ ਬਣਤਰ ਵਾਲੀ ਮੈਂਹ ਆ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਆਹ ਰੂਰ ਮੈਂਹ ਦੇ ਲੇਵੇ ਭਾਂਡੇ ਵੱਲੋਂ ਪੂਰੀ ਮਜ਼ਬੂਤ ਆ ਜਿੰਨੀ ਹੈਗੀ। ਲੇਵਾ ਹੈ ਤੱਕ ਗਾਂਹ ਨੂੰ ਆ ਲੇਵੇ ਦੀ, ਪਰ ਚੌੜਾ ਬਹੁਤ ਆ ਅੱਗਾਂ ਨੂੰ ਲੇਵਾ ਤੇ ਖਲਾਰਾ ਬਹੁਤ ਆ ਅਗਲੇ ਪਾਸੇ ਨੂੰ ਲੇਵੇ ਦਾ, ਇਹ ਗੱਲ ਨੋਟ ਰੱਖਿਆ ਜੇ। ਬਾਕੀ ਬਰੀਕੀ ਚੰਗੀ ਆ। ਸੂਆ ਵੀਰੇ ਤੀਜਾ ਕੋ ਹੋਊਗੀ ਕਿ ਚੌਥਾ?
ਨਹੀਂ ਵੀਰੇ, ਤੀਜਾ ਸੂਆ।
ਤੀਜਾ ਸੂਆ, ਤੀਜੇ ਸੂਏ ਸੂਈ ਆ ਮਿੱਤਰੋ। ਬਾਕੀ ਦੁੱਧ ਵਾਲੇ ਭਰਾ ਦੇ ਫੁੱਲ ਕੰਮ ਦੀ ਮੈਂਹ ਆ, ਵਜਨ ਵਾਲੀ ਮੈਂਹ ਆ, ਢਿੱਡ 'ਚ ਵਜਨ ਬਹੁਤ ਆ, ਪੇਟ 'ਚ ਵਜਨ ਬਹੁਤ ਆ, ਕਿਉਂਕਿ 70,000 ਰੁਪਈਆ ਡਿਮਾਂਡ ਆ।
ਹਾਂ ਹਾਂ ਵੀਰੇ।
ਦੁੱਧ 10 ਕਿਲੋ ਐਨ ਕੰਡੇ ਵਾਲਾ ਇਹਦੇ ਥੱਲੇ ਰੈਡੀ ਆ ਮਿੱਤਰੋ, ਜਮਾਂ ਦੇਖ ਸਕਦੇ ਆ। ਮਗਰ ਇਹਦੇ ਕੱਟਾ ਆ ਗਿਆ। ਅੱਛਾ ਜੱਸੇ ਬਾਈ, 2 ਨੰਬਰ ਤੇ ਮੈਂਹ ਜਿਹੜੀ ਵੀਰੇ?
ਉਹ ਵੀਰੇ ਪਹਿਲਾ ਸੂਆ ਸੂਈ ਆ।
ਠੀਕ ਆ ਬਾਈ, ਕਿੰਨੇ ਦਿਨ ਹੋ ਗਏ ਜੱਸੇ ਬਾਈ ਸੂਈ ਨੂੰ?
ਉਹਨੂੰ ਸੂਈ ਨੂੰ ਹੋ ਗਏ ਵੀਰੇ 22 ਦਿਨ।
22 ਦਿਨ ਹੋ ਗਏ ਸੂਈ ਨੂੰ।
ਹਾਂਜੀ ਵੀਰੇ, ਹੈਗਾ 10, ਆਪਾਂ 9 ਕਹਿ ਕੇ ਦਵਾਂਗੇ।
ਅੱਛਾ, ਦੁੱਧ ਕਿੰਨਾ ਤਿਆਰ ਆ ਵੀਰੇ ਉਹਦੇ ਥੱਲੇ? ਓਕੇ, 10 ਉਹਨੂੰ 9 ਕਹਿ ਕੇ ਦਵਾਂਗੇ ਹੈ।
ਹਾਂਜੀ।
ਸਿੰਗ ਹਿਲਦੇ ਵੀਰੇ ਕਿ ਨਹੀਂ?
ਨਹੀਂ ਹਿਲਦੇ ਵੀਰੇ।
ਠੀਕ ਹੈ, ਬੱਚਾ ਮਗਰ ਇਹਦੇ ਵੀਰੇ?
ਕਿਵੇਂ ਵੀਰੇ?
ਆ ਬੱਚਾ ਇਹਦੇ ਮਗਰ, ਮੈਂ ਕਿਹਾ ਇਹਦੇ ਮਗਰ ਕੱਟੀ ਆ ਜੀ।
ਕੱਟੀ ਆ ਵੀਰੇ, ਇਹ ਹੈਗੀ ਉਹਦੀ।
ਠੀਕ ਆ, ਕੱਟੀ ਚੰਗੀ ਪਲੀ ਆ ਹਨਾ ਬਾਈ?
ਹਾਂਜੀ ਹਾਂਜੀ, ਇਹ ਕਰੇ ਚੰਗੇ ਸੀਮਾਂ ਦੀ ਹੈ, ਆਪਾਂ ਨੂੰ ਖਿਆਲ ਜਾਣੀਗਾ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ ਵੀਰੇ, ਚਵਾਈ ਮੈਂਹ ਦੀ ਕਿਵੇਂ ਆ ਬਾਈ?
ਚਵਾਈ ਵੀਰੇ ਇਹਦੇ ਨਾ ਇੱਕ ਥਾਂ ਚ ਦੋ ਧਾਰਾਂ ਆਉਂਦੀਆਂ, ਮੰਨ ਲਾ ਸਾਗ ਆ ਨਾਲ।
ਨਾਲ ਸ਼ਾਖ ਆ ਇੱਕ ਥਾਂ ਦੇ ਨਾਲ ਹੈ।
ਹਾਂਜੀ ਹਾਂਜੀ।
ਅੱਛਾ ਵੀਰੇ, ਰੇਟ ਕੀ ਰਹੂਗਾ ਝੋਟੀ ਦਾ ਬਾਈ?
ਰੇਟ ਇਹਦਾ ਜੀ ਸਾਕ ਨਾ ਹੁੰਦੀ ਦਾ ਰੇਟ ਤਾਂ ਬਹੁਤ ਸੀ, 75,000 ਰੁਪਿਆ ਰੇਟ।
ਠੀਕ ਆ, ਹੁਣ 75,000 ਰੁਪਈਆ, ਇਹਦੇ ਵਿੱਚੋਂ ਲਾਡ ਪਿਆਰ ਹੋ ਜੂ ਵੀਰੇ?
ਹਾਂਜੀ ਹਾਂਜੀ ਹਾਂਜੀ, ਫੁੱਲ ਕਰਦਾ।
ਠੀਕ ਹੈ, ਕੱਢੀ ਬਾਹਰ ਨੂੰ। ਉਵੇਂ ਝੋਟੀ ਲੱਖ ਰੁਪਈਏ ਦੀ ਸੀ ਹਨਾ।
ਹਾਂ, ਉਵੇਂ ਝੋਟੀ ਬਹੁਤ ਚੰਗੀ ਸੀ ਬਾਈ।
ਹੂੰ, ਲੈ ਮਿੱਤਰੋ, ਸ਼ਾਖ ਦਾ ਵੱਟਾ ਵਾ ਤੇ ਜੇ ਸ਼ਾਖ ਦਾ ਵੱਟਾ ਵਾ ਤੇ ਸ਼ਾਖ ਦਾ ਵੱਟਾ ਕਰਕੇ ਭਾਅ ਵੀ ਸ਼ਾਖ ਵਾਲਾ ਹੀ ਹੋ ਗਿਆ ਝੋਟੀ ਦਾ। ਇਹ ਵੀ ਗੱਲ ਨੋਟ ਕਰੋ, ਦੁੱਧ 10 ਕਿਲੋ ਝੋਟੀ ਦਾ, ਕੈਰੀ ਹੱਡੀ ਦੇ ਵਿੱਚ ਸਿੰਘ ਮੰਨ ਲਓ ਤੁਸੀਂ ਝੋਟੀ ਆ, ਕੱਦ ਵਾਲੀ ਪਲੀ, ਲੇਵੇ ਭਾਂਡੇ ਵੱਲੋਂ ਬਹੁਤ ਖਬਰਦਾਰ ਆ, ਜਿੰਨੀ ਲਿਆ ਵੀਰੇ ਲੇਵੇ ਭਾਂਡੇ ਵਾਲਾ ਸਾਫ ਸੁਥਰੀ ਮੀਣੀ ਝੋਟੀ ਕਹਿ ਸਕਦੇ, ਢੇਲੀ ਕਹਿ ਸਕਦੇ ਇਹਨੂੰ, ਮੀਣੀ ਨਹੀਂ, ਕਿਉਂਕਿ ਮੀਣੀ ਤੇ ਢੇਲੀ ਦੇ ਵਿੱਚ ਅੰਤਰ ਆਉਂਦਾ।
ਆਇਆ ਪਤਾ।
ਮੀਣੀ ਹੁੰਦੀ ਜਿਹੜੀ ਸਿੰਗ ਹਿੱਲਦਿਆਂ ਵਾਲੀ, ਢੇਲੀ ਹੁੰਦੀ ਹੈ ਜਿਹੜੀ ਉਹ ਸਿੰਗਾਂ ਤੋਂ ਮਾਨਾ ਹਿੱਲਦੇ ਨਹੀਂ ਹੁੰਦੇ, ਸਿੰਗ ਥੱਲੇ ਨੂੰ ਹੁੰਦੇ ਆ। ਲੈ ਵੀ ਪੁੱਤ, ਇਹਦੇ ਸਾਖ ਵਾਲੇ ਪਾਸਾ ਥਣ ਜ਼ਰੂਰ ਵਿਖਾ ਦੀ ਸਰੋਤਿਆਂ ਨੂੰ ਇੱਕ ਵਾਰੀ।
ਇੱਕ ਮਿੰਟ ਰੁਕ ਜੀ ਬਾਈ।
ਹਾਂ, ਬਣਦੇ ਵੀਰੇ ਬਣਦੇ। ਲੈ ਮਿੱਤਰੋ, ਬੰਨ ਲੈਣ ਦੇ ਮਾੜੀ ਜੀ ਭਰਾ ਨੂੰ, ਕਈ ਵਾਰੀ ਪਸ਼ੂ ਡਰ ਜਾਂਦਾ ਹੁੰਦਾ। ਜੱਸਿਆ ਕੀ ਚੱਕਰ ਆ? ਠੀਕ ਆ। ਲੈ ਪੁੱਤ, ਪਰਲੇ ਪਾਸੇ ਜੱਸੇ ਬਈ ਐ ਨੂੰ ਕਰੀ ਪਰਲੇ ਪਾਸੇ ਥਣ ਵੀ ਵਿਖਾ ਦਈਏ ਸਾਖ ਵਾਲਾ ਵੀ ਆਪਾਂ।
ਪਹਿਲੇ ਪਾਸੇ।
ਅੱਛਾ, ਧਾਰਾਂ ਦੋ ਮਾਰਦੀਆਂ ਜਦੋਂ ਮੁੱਠੀ ਨਾਲ ਚੋਣਾ ਉਦੋਂ ਤਾਂ ਮੰਨ ਲਾ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਨਹੀਂ, ਉਹ ਮੁੱਠੀ ਨਾਲ ਤਾਂ ਬੰਦ ਹੋ ਜਾਂਦੀ ਵੀਰੇ।
ਨਹੀਂ, ਖਲਾਰਾ ਨਹੀਂ ਖਿਲਾਰਦੀ ਹੈ।
ਨਾ ਨਾ, ਜਮਾਂ ਹੀ ਨਹੀਂ, ਪਤਾ ਹੀ ਨਹੀਂ ਲੱਗਦਾ ਬਾਈ।
ਠੀਕ ਆ ਬਈ, ਠੀਕ ਆ, ਕੋਈ ਚੱਕਰ ਨਹੀਂ ਫਿਰ ਦੁੱਧ ਵਾਲੇ ਨੂੰ ਕੀ ਮਾੜੀ ਆ ਯਾਰ, ਹਨਾ? ਦੁੱਧ ਤਾਂ ਬਾਈ ਮੈਂ ਨਾ 10 ਕਿਲੋ 11 ਕਿਲੋ ਖੁੱਲਾ ਦੇਈ ਜਾਊਗੀ ਝੋਟੀ, ਕੱਦ ਵਾਲੀ ਆ।
ਭਾਅ ਲੋਟ ਆ ਬਾਈ, ਆਰਾਮ ਨਾਲ, ਆਰਾਮ ਨਾਲ। ਹਜੇ ਝੋਟੀ ਨੇ ਜੀ ਨਹੀਂ ਲਾਇਆ।
ਜਾਂ ਤਾਂ ਤੇਰੇ ਕੋਲੇ ਕਿੱਦਣ ਆ ਗਈ ਜੱਸੇ ਬਾਈ?
ਇਹਨੂੰ ਹੋ ਗਏ ਬਾਈ 2-3 ਦਿਨ।
2-3 ਦਿਨ ਤਾਂ ਹੀ ਫਿਰ ਵੀਰੇ ਹਜੇ ਉਪਰਾ ਵੀ ਕੀਤਾ ਹੋਊਗਾ, ਹਨਾ?
ਹਾਂਜੀ ਹਾਂਜੀ,
ਠੀਕ ਆ। HY ਦਾ ਟਾਈਮ ਵੀ ਦਿਖਾ ਦਿੰਦਾ ਤੁਹਾਨੂੰ ਮੈਂ ਮਿੱਤਰੋ, ਟਾਈਮ ਜਿਹੜਾ ਨੋਟ ਕਰਾ ਦੀ ਬਾਈ ਵਿੱਚ ਕਿੰਨਾ ਹੋ ਗਿਆ ਵੀਰੇ, ਫਿਰ ਉਸ ਹਿਸਾਬ ਦੇ ਲੇਵੇ ਦੀ ਜੱਜਮੈਂਟ ਅਗਲਾ ਕਰ ਲੂਗਾ ਭਰਾ। ਆਹ ਟਾਈਮ ਵੇਖ ਲਓ ਬਾਈ, 12 1 2 ਦਾ ਹੋਊਗਾ ਨਾ ਬਾਈ, 2 ਵਜੇ ਦਾ ਟਾਈਮ ਆ ਮਿੱਤਰੋ।
2 ਵੱਜ ਗਏ।
ਇਹਦਾ 75,000 ਰੁਪਿਆ ਡਿਮਾਂਡ ਆ, ਮੈਂ ਦੀ 70,000 ਰੁਪਿਆ ਡਿਮਾਂਡ ਆ। ਜੇ ਜੋੜਾ ਲੈਣਾ ਤੇ 1,45,000 ਰੁਪਿਆ ਬਣਦਾ ਵਾ ਮਿੱਤਰੋ। ਤੇ ਜੋੜੇ ਦੇ ਵਿੱਚ 20 ਕਿਲੋ ਦੁੱਧ ਆ ਜਾਊਗਾ ਤੇ ਦੋ ਮਹੀਆਂ ਆ ਜਾਣੀਆਂ, ਮਗਰ ਬੱਚੇ ਆ ਜਾਣਗੇ। ਬਾਕੀ ਤੁਸੀਂ ਸਿਆਣੇ ਆ ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਗੱਲਬਾਤ ਲਈ ਜੱਸੇ ਬਾਈ ਨੰਬਰ ਨੋਟ ਕਰਾ ਦੇ ਜੀ।
7796 ਵੀਰੇ, 22586।
ਇੱਕ ਵਾਰੀ ਹੋਰ ਆਉਣ ਦੇ ਜੀ।
7796 22586।
ਠੀਕ ਆ ਬਈ, ਇਸ ਨੰਬਰ ਤੇ ਕਰਿਓ ਬਾਈ ਨਾਲ ਰਾਬਤਾ ਕਾਇਮ। ਧੰਨਵਾਦ, ਸ਼ੁਕਰੀਆ।